ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਮਾਰਵਾੜੀ ਵਛੇਰੀ ਲਿਆਤੀ, ਖਾਨਦਾਨ ਪੂਰੇ ਟੌਪ ਦਾ, ਤੇ ਇਹਦੇ ਨਾਲੋਂ ਸਸਤੀ ਮਿਲਣੀ ਨੀ। ਜਿੰਨੇ ਚੰਬੀ ਵਛੇਰੀਆਂ ਦੇ ਅੱਜ ਕੱਲ੍ਹ ਰੇਟ ਆ ਨਾ, ਉਨੇ 'ਚ ਮਾਰਵਾੜੀ ਲਾਈਨ ਦੀ ਵਛੇਰੀ ਮਿਲਣੀ, DNA ਤਾਂ ਗਾਰੰਟੀ। ਬਾਕੀ ਹੱਡ ਪੈਰ ਦੇਖੋ ਬਹੁਤ ਖੁੱਲ੍ਹਾ। ਬੱਚੀ ਹਜੇ ਸਿਗੜੀ ਦੰਦੀ ਥੋੜ੍ਹੀ ਥੋੜ੍ਹੀ ਕੱਢਣ ਲੱਗੀ ਆ, ਪਰ ਬਾਡਾ ਦੇਖੋ, ਮਜ਼ਬੂਤੀ ਪੂਰੀ ਆ, ਮਾਰਕਿੰਗ ਪੂਰੀ ਚੰਗੀ। ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਦੋਸਤੋ ਹਾਜ਼ਰ ਹੋਏ ਤੁਹਾਡੇ ਸਾਹਮਣੇ। ਅੱਜ 4 ਅਪ੍ਰੈਲ 2025 ਦੀ ਇਹ ਵੀਡੀਓ ਆ। ਮਾਰਵਾੜੀ ਵਛੇਰੀ ਲਿਆਤੀ, ਲਾਈਨ ਦੀ ਵਛੇਰੀ ਆ, ਖਾਨਦਾਨ ਪੂਰਾ ਕਨਫਰਮ, ਚਾਹੇ DNA ਕਰਾ ਲਿਓ, ਪਰ ਰੇਟ ਪੂਰਾ ਜਾਇਜ਼ ਆ। ਇਹ ਤੋਂ ਸਸਤੀ DNA ਵਾਲੀ ਵਛੇਰੀ ਤੁਹਾਨੂੰ ਨਹੀਂ ਮਿਲਣੀ, ਜਿਹਦੇ ਮਾਂ ਪਿਓ ਦਾ ਦਾਦਾ ਦਾਦੀ ਮੰਨ ਲਓ ਕਨਫਰਮ ਹੋਣ, ਇਹ ਤੋਂ ਸਸਤੀ ਨਹੀਂ ਮਿਲਣੀ ਜੀ। ਬਾਕੀ ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇਵਾਂਗੇ, ਤੁਸੀਂ ਸਾਰੀ ਵੀਡੀਓ ਪ੍ਰੋਪਰ ਦੇਖ ਲਿਓ, ਪੂਰੀ ਵੀਡੀਓ ਦੇਖ ਲਿਓ। ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਜੇ, ਤੇ ਜਿਹੜੇ ਇਦਾਂ ਦੀ ਬੱਚੀ ਦੀ ਭਾਲ 'ਚ ਸੀ ਉਹਨਾਂ ਤਾਈਂ ਇਹ ਵੀਡੀਓ ਜਲਦੀ ਤੋਂ ਜਲਦੀ ਪਹੁੰਚ ਜੇ। ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਬਹੁਤ ਮਿਹਨਤ ਲੱਗ ਗਈ ਤੁਹਾਡੇ ਲਈ ਮਾਰਕੀਟ ਨਾਲੋਂ ਸਸਤਾ ਜਾਨਵਰ ਲਿਆਉਣ ਦੀ। ਕੋਈ ਆਪਾਂ ਫੀਸ ਨਹੀਂ ਲੈਂਦੇ, ਬਸ ਤੁਹਾਡੇ ਤੋਂ ਇੱਕ ਚੈਨਲ ਸਬਸਕ੍ਰਾਈਬ ਕਰਨ ਦੀ ਬੇਨਤੀ ਹੁੰਦੀ ਹੈ ਤੇ ਨੋਟੀਫਿਕੇਸ਼ਨ ਬੈਲ ਔਨ ਕਰ ਲਿਓ, ਨਹੀਂ ਬਾਅਦ 'ਚ ਭਰਾਵਾਂ ਦਾ ਲਾਂਭਾ ਹੁੰਦਾ ਵੀ ਬਾਈ ਸਾਡੇ ਤਾਈਂ ਵੀਡੀਓ ਲੇਟ ਪਹੁੰਚਦੀ ਹੈ। ਤੇ ਆਜੋ ਵੱਧਦੇ ਹਾਂ ਬੱਚੀ ਵੱਲ। ਦੋਸਤੋ 7 ਕੁ ਮਹੀਨੇ ਵਛੇਰੀ ਦੀ ਉਮਰ ਹੈ ਜੀ, ਕੁਮੈਤ ਰੰਗ ਆ, ਕੁੰਡੀ ਵਾਲਾ ਕੰਨ ਆ ਤੇ ਮੱਥੇ ਪਟਾ, ਤਿੰਨ ਪੈਰ ਚਿੱਟੇ ਆ। ਬਾਡੀ ਦੇਖੋ ਬੱਚੀ 'ਚ ਮਜ਼ਬੂਤੀਆਂ ਪਹਿਲਾਂ ਚੈੱਕ ਕਰੋ, ਪੈਰਾਂ ਦਾ ਸਾਈਜ਼ ਦੇਖ ਸਕਦੇ ਆ, ਚੈਸਟ ਦੇਖੋ ਕਿੰਨੀ ਖੁੱਲ੍ਹੀ ਆ ਤੇ ਪੁੱਠਾ ਪਾਠਾ ਕਿੰਨਾ ਸੋਹਣਾ, ਲੈਂਥ ਵੀ ਸੋਹਣੀ ਆ, ਗਰਦਨ ਲੰਮੀ ਆ, ਕੁੰਡੀ ਵਾਲਾ ਕੰਨ ਤੇ ਮਾਰਕਾ ਵੀ ਪੂਰਾ ਪ੍ਰੋਪਰ ਆ, ਬਲੇਜ ਦੇ ਨਾਲ ਤਿੰਨ ਪੈਰ ਥੋੜ੍ਹੇ ਥੋੜ੍ਹੇ ਚਿੱਟੇ, ਮੰਨ ਲਓ ਗਿੱਟਿਆਂ ਤੋਂ ਥੱਲੇ ਚਿੱਟੇ ਆ। ਬਾਕੀ ਖੜਨੀ ਖੁੜਨੀ ਵੀ ਬੱਚੀ ਬਹੁਤ ਚੰਗੀ ਆ। ਖਾਨਦਾਨ ਬਾਰੇ ਗੱਲ ਕਰੀਏ ਤਾਂ ਦੋਸਤੋ ਅਤੀ ਸੁੰਦਰ, ਸੁੰਦਰ ਬਲੱਡ ਲਾਈਨ ਮੇਰੇ ਹਿਸਾਬ ਨਾਲ ਸ਼ਾਨਦਾਰ ਲਾਈਨ ਆ ਜਾਂਦੀ ਹੈ। ਸੁੰਦਰ ਦੀ ਪੜਪੋਤੀ ਆ ਗਈ, ਅਤੀ ਸੁੰਦਰ ਦੀ ਪੋਤੀ ਆ ਗਈ ਤੇ ਇੰਦਰ ਘੋੜਾ ਦੋਸਤੋ, ਇੰਦਰ ਦੀ ਬੱਚੀ ਆ। ਆਪਾਂ ਮਾਲਕਾਂ ਦਾ ਨੰਬਰ ਵੀ ਦੇ ਦਾਂਗੇ, ਜਿਨ੍ਹਾਂ ਦੇ ਘਰੇ ਬਰੀਡ ਹੋਈ ਆ ਉਹਨਾਂ ਤੋਂ ਵੀ ਤੁਸੀਂ ਕਨਫਰਮ ਕਰ ਸਕਦੇ ਆ। ਬਾਲ ਭੌਰੀਆਂ ਦੀ ਸਾਫ਼ ਆ ਜੀ। ਤੇ ਮਾਂ ਦੋਸਤੋ ਇਹਦੀ ਦੇਵਲੀ ਲਾਈਨ ਚੋਂ ਦੱਸੀ ਆ ਆਪਾਂ ਨੂੰ, ਜਿਹੜੀ ਮਾਂ ਵਾਲੇ ਆਪਾਂ ਨੂੰ ਦੱਸਣ ਦੇ ਅਨੁਸਾਰ ਆ, ਪਰ ਜਿਹੜੀ ਇੰਦਰ ਦੀ ਬੱਚੀ ਤੇ ਅਤੀ ਸੁੰਦਰ ਦੀ ਪੋਤੀ ਉਹ ਚੀਜ਼ ਦੀ ਗਾਰੰਟੀ ਹੋ। ਬਾਲ ਭੌਰੀਆਂ ਦੀ ਸਾਫ਼ ਆ ਤੇ ਰੇਟ ਜਾਇਜ਼ ਆ। ਨੰਬਰ ਆਪਾਂ ਵੀਡੀਓ ਦੇ ਉੱਪਰ ਹੀ ਚਲਾ ਤੇ, ਜਿਹੜੇ ਵੀ ਭਰਾ ਦੇ ਬੱਚੀ ਪਸੰਦ ਆਈ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ।